ਜੈ ਸ਼੍ਰੀ ਰਾਮ। ਅ, ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ, ਸਾਡੇ ਨਾਲ ਜੁੜ ਚੁੱਕੇ ਨੇ ਸਾਬਕਾ ਜ਼ਿਲ੍ਹਾ ਪ੍ਰਧਾਨ ਭਾਜਪਾ ਦਿਹਾਤੀ ਜਲੰਧਰ ਤੋਂ ਪੰਕਜ ਢੀਂਗਰਾ ਜੀ। ਜਿਸ ਤਰ੍ਹਾਂ ਕਿ ਹੁਣ ਲਗਾਤਾਰ ਇਹ ਦਿਨ ਤਿਉਹਾਰ ਜਿਹੜੇ ਹੈਗੇ ਆ ਚੱਲ ਰਹੇ ਨੇ, ਇਸ ਬਾਰੇ ਸਾਡੇ ਸਾਰੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ।
ਜੀ।
ਮੈਂ ਪੰਕਜ ਢੀਂਗੜਾ, ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੇ ਨਕੋਦਰ ਵਾਸੀਆਂ ਨੂੰ, ਵਾਰਡ ਨੰਬਰ ਤਿੰਨ ਦੇ ਸਾਰੇ ਵਾਸੀਆਂ ਨੂੰ ਦੀਵਾਲੀ ਪਰਬ, ਬੰਦੀ ਛੋੜ ਦਿਵਸ ਔਰ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
ਜੀ।
ਪ੍ਰਮਾਤਮਾ ਤੋਂ ਆਹੀ ਅਰਦਾਸ ਕਰਦਾ ਕਿ ਆ ਜਿਹੜੇ ਤਿਉਹਾਰ ਆ ਰਹੇ ਆ, ਆ ਸਾਰੇ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਵੇ।
ਜੀ।
ਔਰ ਆਹ ਤਿਉਹਾਰ ਆਪਾਂ ਜਿਸ ਤਰ੍ਹਾਂ ਪਹਿਲੇ ਹਿੰਦੂ ਸਿੱਖ ਸਭ ਰਲ ਮਿਲ ਕੇ ਮਨਾਉਂਦੇ ਹਾਂ, ਇਸ ਬਾਰੇ ਵੀ ਆਪਾਂ ਸਭ ਰਲ ਮਿਲ ਕੇ ਮਨਾਈਏ ਔਰ ਸਮਾਜ 'ਚ ਇੱਕ ਅੱਛਾ ਮੈਸੇਜ ਪਹੁੰਚੇ, ਆ ਮੈਂ ਆਸ ਕਰਦਾ। ਇੱਕ ਵਾਰ ਫਿਰ ਤੋਂ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਆ ਸ਼ੁਭ ਦਿਹਾੜੇ 'ਤੇ ਲੱਖ ਲੱਖ ਵਧਾਈਆਂ ਦਿੰਦਾ।
ਜੀ।
ਜੈ ਸ਼੍ਰੀ ਰਾਮ।
ਜਿਸ ਤਰ੍ਹਾਂ ਕਿ ਅ, ਤੁਹਾਡਾ ਅ, ਜੋ ਤੁਹਾਡੀ ਫਰਮ ਆ ਸਟਾਈਲਿਸ਼ ਜਾਂ ਸੁਪਰ ਕੈਮੀਕਲਸ ਵੱਲੋਂ, ਅ, ਜਿਸ ਤਰ੍ਹਾਂ ਕਿ ਤੁਸੀਂ ਦੀਵਾਲੀ ਦੇ ਔ- ਉੱਪਰ ਕੋਈ ਸਪੈਸ਼ਲ ਆਫਰ ਵੀ ਅ, ਦੇ ਰਹੇ ਹੈਗੇ ਆ?
ਦੇਖੋ, ਆਫਰਾਂ ਤਾਂ ਹਮੇਸ਼ਾ ਰਹਿੰਦੀ ਆ ਔਰ ਇਸ ਪਰਵ 'ਤੇ ਤਾਂ ਸਪੈਸ਼ਲੀ ਆਫਰਾਂ ਹੈਗੀਆਂ।
ਜੀ। ਜੀ।
ਸਾਡੇ ਕੋਲ ਬੜੇ ਅੱਛੇ ਅੱਛੇ ਪੇਂਟ ਆ।
ਜੀ।
ਬਿਰਲਾ ਓਪਸ, ਬਿਰਲਾ ਵਾਲ ਪੱਟੀ, ਸੁਪਰ ਕੈਮੀਕਲ ਦੇ ਕਾਫੀ ਪ੍ਰੋਡਕਟ ਆ ਰਹੇ ਆ ਔਰ ਸਪੈਸ਼ਲੀ ਅਸੀਂ ਵਾਟਰਪ੍ਰੂਫ ਕੈਮੀਕਲ ਮੈਨੂਫੈਕਚਰ ਕਰਦੇ ਹਾਂ ਔਰ ਅ- ਵਾਜਿਬ ਰੇਟਾਂ 'ਚ ਅੱਛੀ ਕੁਆਲਿਟੀ ਦੇਣ ਦਾ ਵਾਅਦਾ ਸੁਪਰ ਕੈਮੀਕਲ ਹਮੇਸ਼ਾ ਕਰਦੀ ਹੈ ਔਰ ਕਰਦੀ ਰਹੇਗੀ।
ਜੀ। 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 ਅ, ਜਿਸ ਤਰ੍ਹਾਂ ਕਿ ਅ, ਮੈਂ ਦੇਖ ਰਿਹਾ ਸੀਗਾ ਵੀ ਕੁਛ ਪੇਂਟਰ ਜਿਹੜੇ ਹੈਗੇ ਆ ਸਪੈਸ਼ਲ ਕਲਰ ਤੁਹਾਡੇ ਕੋਲੋਂ ਬਣਵਾ ਕੇ ਲੈ ਕੇ ਗਏ ਹੈਗੇ ਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬਿਰਲਾ ਓਪਸ ਅਲਟਰਾਟੈਕ ਦਾ ਇੱਕ ਯੂਨਿਟ ਆ ਅਤੇ ਥੋੜ੍ਹੇ ਸਮੇਂ 'ਚ ਇਸ ਕੰਪਨੀ ਨੇ ਬੜੀ ਤਰੱਕੀ ਕੀਤੀ ਹੈ ਔਰ ਕਲਰੈਂਟ ਮਸ਼ੀਨ ਸਾਡੇ ਕੋਲ ਲੱਗੀ ਹੈ।
ਜੀ। ਜੀ। ਜੀ।
ਘੱਟੋ ਘੱਟ ਦਸ ਪੰਦਰਾਂ ਹਜ਼ਾਰ ਦੇ ਕਲਰ ਆ, ਜਿਹੜਾ ਵੀ ਕਸਟਮਰ ਆਪਣੀ ਇੱਛਾ ਅਨੁਸਾਰ ਜੋ ਵੀ ਉਹਨੂੰ ਅੱਛਾ ਲੱਗਦਾ, ਉਹ ਅਸੀਂ ਇੱਥੇ
ਜੀ, ਮੈਨੂਅਲੀ ਕਰਵਾ ਕੇ ਲੈ ਕੇ ਜਾ ਸਕਦਾ?
ਮੈਨੂਅਲ ਨਹੀਂ, ਮਸ਼ੀਨ ਆ। ਹਾਂ, ਆਟੋਮੈਟਿਕ ਮਸ਼ੀਨ 'ਚ ਬਣਦੇ ਆ, ਕਲਰ ਸਾਰੇ ਬਣ ਜਾਣ ਜੀ।
ਮਸ਼ੀਨ ਦੇ ਰਾਹੀਂ ਕਲਰ ਬਣ ਜਾਏਗਾ। ਜੀ, ਬਹੁਤ ਬਹੁਤ ਧੰਨਵਾਦ ਜੀ, ਅ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ। ਸਾਡੀ ਸਮੁੱਚੀ ਟੀਮ ਦੇ ਵੱਲੋਂ ਵੀ ਤੁਹਾਨੂੰ ਅਤੇ ਤੁਹਾਡੇ ਸਮੂਹ ਪਰਿਵਾਰ ਨੂੰ ਬਹੁਤ ਬਹੁਤ ਦੀਵਾਲੀ, ਬੰਦੀ ਛੋੜ, ਵਿਸ਼ਵਕਰਮਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ ਜੀ, thank you.
Thank you, thank you.